7 ਕੁਇੰਟਲ ਦੇਸੀ ਘਿਓ ਦੀਆਂ ਜਲੇਬੀਆਂ ਹਰਿਆਣਾ ਦੇ ਫਤਿਹਾਬਾਦ 'ਚ ਬਾੜਾ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਸਭ ਬੰਦੋਬਸਤ ਅੰਦੋਲਨ ਕਰ ਰਹੇ ਕਿਸਾਨਾਂ ਦੇ ਲਈ ਹੋ ਰਹੇ ਨੇ। ਇਹ ਮਿਠਾਈਆਂ ਤੇ ਪਕਵਾਨ ਤਿਆਰ ਕੀਤੇ ਗਏ ਨੇ। ਖਾਣ ਪੀਣ ਦਾ ਸਾਰਾ ਸਮਾਨ ਕਿਸਾਨਾਂ ਤੱਕ ਪਹੁੰਚਾਉਣ ਦੇ ਲਈ ਪਿੰਡ ਦੇ ਲੋਕਾਂ ਦੀ ਬਕਾਇਦਾ ਡਿਊਟੀ ਲਾਈ ਗਈ ਹੈ। ਸਾਰਾ ਸਮਾਨ ਉਹ ਦਿੱਲੀ ਬਾਰਡਰ ਤੇ ਲੈ ਕੇ ਜਾਣਗੇ।
ਅਸੀਂ ਜੋ ਇਹ ਮਠਿਆਈ ਬਣਾਈ ਹੈ, ਤਕਰੀਬਨ 7-8 ਕੁਇੰਟਲ ਹੈ ਤੇ ਉਸ ਏਰੀਏ ਜਿੱਥੇ ਵੀ ਆਪਣੇ ਰਤੀਏ ਦੇ ਤਕਰੀਬਨ 1000 ਕਿਸਾਨ ਰਤੀਏ ਦਾ ਉੱਥੇ ਪਹੁੰਚ ਚੁੱਕੇ। ਉਹਨਾਂ ਵਾਸਤੇ ਜੋ ਵੀ ਕੁਛ ਹੈ ਏਰੀਏ ਦੇ ਵਿੱਚੋਂ ਜਾਂਦੇ ਹੀ ਰਹਿੰਦਾ। ਸਾਡੇ ਦੁੱਧ ਵਾਲੀ ਤਾਂ ਸੇਵਾ ਪੱਕੀ ਹੈ। ਇਹ ਲੰਗਰ ਕੱਲ੍ਹ ਤਿਆਰ ਕਰਾ ਕੇ ਇਹਨੂੰ ਪੈਕ ਕਰਤਾ ਤੇ ਇਹ ਕੱਲ੍ਹ ਨੂੰ ਵੀ ਜਾਊਗਾ। ਉਸ ਤੋਂ ਬਾਅਦ ਦੁੱਧ ਦੀ ਤਾਂ ਗਿਣਤੀ ਨਹੀਂ ਕੋਈ, ਦੁੱਧ ਤਾਂ ਜਾਂਦਾ ਹੀ ਰਹਿੰਦਾ ਸਾਡਾ। ਜਿਹੜਾ ਇਹ ਕਹਿੰਦੇ ਨੇ ਵੀ ਹਰਿਆਣੇ ਦੇ ਵਿੱਚ ਕਿਸਾਨ ਹੈ ਨਹੀਂ, ਤਾਂ ਆਪਣੇ 1000 ਬੰਦਾ ਤਾਂ ਰਤੀਏ ਦਾ ਉੱਥੇ ਜਾ ਕੇ ਚੈੱਕ ਕਰ ਲੈਣੇ। ਰਤੀਏ ਵਾਲਾ ਛੋਟਾ ਜਿਹਾ ਹਲਕਾ ਹੈ, ਇਹਦਾ 1000 ਹੈ। ਹੋਰ ਜਿਹੜੇ ਨੇੜੇ ਵਾਲੇ ਨੇ ਉਹ 10 10 15 15 20 20 ਹਜ਼ਾਰ ਵੀ ਹੈਗੇ ਆ। ਹਰਿਆਣੇ ਦਾ ਘੱਟ ਤੋਂ ਘੱਟ 2 ਲੱਖ ਕਿਸਾਨ ਅੱਜ ਦਿੱਲੀ ਦੇ ਵਿੱਚ ਇੱਥੇ ਸੰਘਰਸ਼ ਤੇ ਬੈਠਾ। ਜਿੰਨਾ ਚਿਰ ਮੋਦੀ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ, ਭਾਵੇਂ ਸਾਲ ਲੱਗ ਜੇ ਚਾਹੇ 2 ਸਾਲ ਲੱਗ ਜਾਣ, ਅਸੀਂ ਪਿੱਛੇ ਲੰਗਰ ਦੀ ਜੋ ਸੇਵਾ ਲੱਗੂ, ਕਿਸੇ ਵੀ ਚੀਜ਼ ਦੀ ਕੋਈ ਪਰੇਸ਼ਾਨੀ ਆਊ, ਉਹ ਅਸੀਂ ਪੂਰੀ ਨਜਿੱਠਾਂਗੇ ਇਲਾਕੇ ਵੱਲੋਂ, ਮੰਡੀ ਵੱਲੋਂ।
ਯਾਨੀ ਕਿ ਰੋਟੇਸ਼ਨ ਟਾਈਪ, ਜਿਵੇਂ 5 ਦਿਨਾਂ ਦੀ ਡਿਊਟੀ ਪਹਿਲਾਂ ਲੱਗਦੀ ਹੈ, 5 ਦਿਨ ਉਹ ਆ ਜਾਂਦੇ ਨੇ ਤੇ ਉਹ ਜਾ ਰਹੇ ਨੇ। ਜਿਵੇਂ ਕਿ ਸਾਡੇ 4 ਟਰਾਲੀਆਂ ਪਿੰਡ ਚੋਂ ਗਈਆਂ ਹੋਈਆਂ ਨੇ, 35 ਬੰਦੇ ਨੇ, 35 ਪਹਿਲਾਂ ਗਏ ਸੀ ਤੇ ਉਹ 35 ਰੋਟੇਸ਼ਨ ਦੇ ਹਿਸਾਬ ਨਾਲ 5 ਦਿਨਾਂ ਬਾਅਦ ਬਦਲ ਦਿੱਤੇ ਗਏ ਨੇ। ਹੁਣ ਹੋਰ ਨੇ, ਕੱਲ੍ਹ ਨੂੰ ਇੱਕ ਹੋਰ ਜਥਾ ਜਾ ਰਿਹਾ ਜੋ ਕਿ ਲੰਗਰ ਨਾਲ ਲੈ ਕੇ ਜਾ।
ਮਠਿਆਈ ਤਿਆਰ ਕਰੀ 7-8 ਕੁਇੰਟਲ ਹੈਗੀ ਹੈ। ਮਤਲਬ ਜਿੰਨੀ ਪਿੰਡ ਦੇ ਉਹੀ ਆ ਸਰਦਾ ਤੇ ਉੱਥੇ 35-40 ਵੀ ਸਾਡੇ ਪਿੰਡ ਚੋਂ ਵਾਰੀ ਵਾਰੀ ਬਦਲ ਕੇ ਜਾਈ ਜਾਂਦੇ ਨੇ ਕਿਸਾਨ। ਚਾਰ ਟਰੈਕਟਰ ਜਾਏ ਜਾ ਰਹੇ ਨੇ। ਹੁਣ ਜਿਵੇਂ 5 ਕੁ ਦਿਨਾਂ ਬਾਅਦ ਸਾਡੀ ਡਿਊਟੀ ਲੱਗ ਜਾਂਦੀ ਹੈ, ਮੰਨ ਲਓ ਵੀ 40 ਜਾਣੇ ਬਦਲ ਕੇ ਫਿਰ 40 ਜਾਣੇ ਆ ਜਾਂਦੇ ਨੇ, ਉਹ ਵਗ ਜਾਂਦੇ ਨੇ।
ਹਰਿਆਣਾ 'ਚ ਜਲੇਬੀਆਂ ਬਣ ਰਹੀਆਂ ਨੇ ਤਾਂ ਮੁਕਤਸਰ 'ਚ ਮੱਠੀਆਂ ਤਿਆਰ ਨੇ, ਪੈਕਿੰਗ ਹੋ ਚੁੱਕੀ ਹੈ। 7 ਟਰੱਕ ਤਿਆਰ ਖੜੇ ਨੇ ਦਿੱਲੀ ਤੁਰਨ ਦੇ ਲਈ, ਤਾਂ ਜੋ ਛੇਤੀ ਤੋਂ ਛੇਤੀ ਸੰਘਰਸ਼ 'ਚ ਡਟੇ ਕਿਸਾਨਾਂ ਤੱਕ ਪਹੁੰਚਾਇਆ ਜਾ ਸਕੇ।
ਮੱਠੀਆਂ ਦਾ ਲੰਗਰ ਅਸੀਂ ਲੈ ਕੇ ਚੱਲੇ ਹਾਂ, ਜੋ ਕਿ 24 ਤਰੀਕ ਤੋਂ ਲਗਾਤਾਰ ਸਾਡੇ ਕੋਲ ਹਲਵਾਈ ਕੰਮ ਕਰ ਰਹੇ ਸਨ। ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ 709 ਗੱਡੀਆਂ 5-6 ਸਾਡੀਆਂ ਲੋਡ ਹੋ ਜਾਣਗੀਆਂ ਸਮੇਤ ਸੰਗਤ, ਤੇ ਕਾਫੀ ਮਾਲ ਆ ਵੀ ਸੰਗਤਾਂ ਨੂੰ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਰਹੂਗਾ।
ਇਹ ਗਿਣਤੀ ਤੋਂ ਸਾਡਾ ਦਾ ਕਾਰ ਸੇਵਾ ਦਾ ਬਾਹਰ ਹੀ ਹੁੰਦਾ ਹੈ। ਹੁਣ ਇਸ ਮੁਤਾਬਕ ਅਸੀਂ 8-7 ਕੈਂਟਰ ਭਰ ਕੇ ਤੇ ਟਰੱਕ ਤਿਆਰ ਲੋਡ ਕਰਕੇ ਖਲਿਆਰ ਰੱਖੇ ਆ। ਹੁਣ ਅਸੀਂ ਜਿੰਨੇ ਮੇਰੇ ਵੀਰ ਬੈਠੇ ਆ, ਅਸੀਂ ਹੋਰ ਵੀ ਲੋੜ ਪਵੇਗੀ ਤਾਂ ਅਸੀਂ ਹੋਰ ਵੀ ਮਗਰ ਉਹਨਾਂ ਦੇ ਪਹੁੰਚਾਵਾਂਗੇ। ਅਸੀਂ ਇਹ ਜੋ ਕਾਰ ਸੇਵਾ ਵਾਲੇ ਬਾਬੇ ਆ, ਪਿੱਛੇ ਨਹੀਂ ਹਟਣਗੇ। ਅੱਜ ਮੋਢੇ ਨਾਲ ਮੋਢਾ ਲਾ ਕੇ ਅਸੀਂ ਕਿਸਾਨਾਂ ਦੇ ਨਾਲ ਉੱਥੇ ਹੱਦਾਂ ਦੇ ਉੱਤੇ ਜਿਉਂ-ਜਿਉਂ ਆਪਣੇ ਬੈਰੀਅਰ ਇਹਨਾਂ ਨੇ ਲਾਏ ਆ ਗੌਰਮੈਂਟ ਨੇ, ਉੱਥੇ ਪਹੁੰਚਾਉਣ ਦੇ ਲਈ ਅਸੀਂ ਤਿਆਰ ਬਰ ਤਿਆਰ ਗੱਡੀਆਂ ਸਾਡੀਆਂ ਖੜੀਆਂ।
ਖਾਣਾ ਪੀਣਾ, ਤਰ੍ਹਾਂ ਤਰ੍ਹਾਂ ਦੇ ਪਕਵਾਨ, ਪਿੰਡਾਂ ਦੇ ਪਿੰਡ ਤਿਆਰ ਬਰ ਤਿਆਰ ਨੇ। ਹਰ ਤਬਕਾ ਇਹ ਜਤਾਉਣਾ ਚਾਹੁੰਦਾ ਹੈ ਕਿ ਖੇਤੀ ਕਾਨੂੰਨਾਂ ਦੇ ਖਿਲਾਫ ਚੱਲ ਰਹੇ ਕਿਸਾਨ ਅੰਦੋਲਨ 'ਚ ਉਹਨਾਂ ਦਾ ਖੁੱਲ੍ਹਾ ਸਮਰਥਨ ਹੈ।